ਦੇਖਦੇ ਹਾਂ ਜਗਰਾਵਾਂ ਵਾਲੀ ਅੱਜ ਮੰਡੀ। ਪਸ਼ੂਆਂ ਦੀ ਮੰਡੀ ਲੱਗਦੀ ਆ ਹਰ ਤੇਈ ਤਰੀਕ ਨੂੰ ਜਗਰਾਵੀਂ। ਮੱਝਾਂ ਗਾਵਾਂ ਦੀ, ਮੱਝਾਂ ਬਹੁਤ ਜ਼ਿਆਦੇ ਆ, ਗਾਵਾਂ ਵੀ ਹੈਗੀਆਂ ਪਰ ਮੱਝਾਂ ਜ਼ਿਆਦੇ ਆ। ਇੱਧਰ ਵਪਾਰੀਆਂ ਦੇ ਲਾਏ ਆ ਆਪਦੇ ਟੈਂਟ ਪੱਕੇ। ਪਾਣੀ ਪੂਣੀ ਦਾ ਪ੍ਰਬੰਧ ਵੀ ਠੀਕ ਆ ਇਹਨਾਂ ਦਾ। ਆਹ ਸ਼ੈੱਡਾਂ ਥੱਲੇ ਇੱਧਰ ਇਹ ਜਿਹੜੇ ਸਦਿਆਂ ਆ ਗਏ, ਸ਼ੈੱਡਾਂ ਸ਼ੁੱਡਾਂ ਥੱਲੇ ਬੰਨੀਆਂ ਜਾਂਦੀਆਂ ਤੇ ਗਰਮੀ ਦਾ ਫਰਕ ਆ, ਧੁੱਪ ਬਹੁਤ ਜ਼ਿਆਦਾ ਆ, ਗਰਮੀ ਵੀ ਬਹੁਤ ਆ। ਇੱਥੇ ਪਸ਼ੂ ਬਚੇ ਰਹਿੰਦੇ ਆ। ਬਾਕੀ ਪਾਣੀ ਪੂਣੀ ਦਾ ਵੀ ਪ੍ਰਬੰਧ ਹੁੰਦਾ ਇੱਧਰ। ਪਸ਼ੂ ਬਹੁਤ ਆ ਮੰਡੀ 'ਚ। ਹਰ ਮੰਡੀ ਇੱਥੇ ਤੇਈ ਤਰੀਕ ਨੂੰ ਪਸ਼ੂ ਬਹੁਤ ਜ਼ਿਆਦਾ ਹੁੰਦਾ, ਸੈਂਟਰ 'ਚ ਪੈ ਜਾਂਦੀ ਨੇ ਸਾਰੇ ਪਾਸਿਓਂ। ਜਿਹੋ ਜਿਹਾ ਮਰਜ਼ੀ ਪਸ਼ੂ ਇੱਥੋਂ ਲੈਣਾ ਹੋਵੇ ਮਿਲ ਜਾਂਦਾ, ਮੱਝਾਂ ਵੀ ਗਾਵਾਂ ਵੀ। ਬਾਕੀ ਸਮਾਨ ਵੀ ਪਸ਼ੂਆਂ ਦਾ ਸਾਰਾ ਹੀ ਆ, ਰੱਸੇ ਰੁੱਸੇ, ਧਲਿਆਰੇ ਧੁਲਿਆਰੇ, ਜਿਹੜਾ ਮਰਜ਼ੀ ਜਿਹੋ ਜਿਹੀ ਚੀਜ਼ ਸਾਰੀਆਂ ਮਿਲਦੀਆਂ ਇੱਥੋਂ।
ਪਟੇ ਪੁਟੇ ਤਾਂ ਨੀ ਲਾਉਣੇ ਗਾਨੇ ਗੁਨੇ?
ਗਰਮੀ ਬਾਹਲੀ ਅੱਜ, ਗਰਮੀ ਹੱਦੋਂ ਜ਼ਿਆਦਾ, ਗਰਮੀ 'ਚ ਔਖਾ ਹੋ ਜਾਂਦਾ।
ਕਈਆਂ ਦੇ ਬਾਲੇ ਬੰਨੇ ਆ ਨਾ, ਘੁੰਗਰੂ ਹੀ ਬਾਲੇ ਬੰਨੇ ਆ।
ਆਹ ਸ਼ੈੱਡਾਂ ਥੱਲੇ ਦਾ ਫਰਕ ਆ ਜੇ ਛਾਂ ਛੂੰ ਦਾ, ਜਿਹੜੇ ਬਾਹਰ ਆ ਪਸ਼ੂ ਉਹਨਾਂ ਦਾ ਬਹੁਤ ਔਖਾ।
ਮੈਂ ਮੈਂ ਰਾਤ ਵੀ ਲੇਟ ਸੁੱਤੇ, ਤੂੰ ਨਾ ਆਉਂਦਾ ਮੈਂ ਸੌ ਜਾਣਾ ਸੀ।
ਕਿੱਥੇ?
ਅੰਦ ਉੱਥੇ ਹੋਰ ਇੱਥੇ ਕੰਮ ਆਪਣਾ ਨਿਬੜਿਆ ਸੀ, ਬਲੇਟੇ ਮਾਰ ਲੈਣੇ, ਦੋ ਵਜੇ ਉੱਠ ਕੇ ਜਾਣਾ ਸੀ ਘਰ ਨੂੰ। ਘਰਦਿਆਂ ਨੂੰ ਕਹਿਣਾ ਸੀਗਾ ਵੀ ਲੈ ਬਹੁਤ ਕੰਮ ਕਰਕੇ।
ਆ ਮੱਝ ਦਾ ਇੰਨਾ ਬੁਰਾ ਹਾਲ ਕਾਹਤੋਂ ਆ ਭਲਾ?
ਧੁੱਪੇ ਖੜੀ, ਹੋਰ ਕਿਵੇਂ?
ਦੂਜੀਆਂ ਖੜੀਆਂ, ਇਹਦਾ ਬਾਹਲੀ ਆਪਦੀ ਇਹ ਨਿਕਲੀ
ਉਹ ਕਈ ਕਈ ਵੱਧ ਮੈਂ ਆਉਂਦੀਆਂ, ਪਰ ਘਾਹੋ ਘਰੇ ਘਰੇ ਘੱਟ ਨਿਕਲ ਆਉਂਦੀਆਂ ਧੁੱਪੇ। ਹੂੰ ਹੂੰ ਪਰ ਧੁੱਪ 'ਚ ਔਖਾ ਬਹੁਤ ਆ ਨਾ।
ਖੜੀਆਂ ਹੀ ਆ।
ਆਹ ਤਾਂ ਹੁਣ ਜਮਾਂ ਹੀ ਧੁੱਪੇ ਯਾਰ ਸੀਏ ਬੰਨੀਆਂ ਪਈਆਂ।
ਬਹੁਤ ਪੱਕਾ ਕੰਮ।
ਗਰਮੀ ਜ਼ਿਆਦੇ ਆ ਨਾ।
ਅਗਲੇ ਮਹੀਨੇ ਸਹੀ ਹੋ ਜੂ।
ਹਾਂ ਹਾਂ, ਘਟ ਜੂਗੀ ਤੈਨੂੰ ਗਰਮੀ।
ਉਹ ਗਰਮੀ ਪਰ ਇੰਨੀ ਨਹੀਂ। ਕਿੰਨਾ ਟਾਈਮ ਹੋ ਗਿਆ?